ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਜਿਉਣ ਸਿੰਘ ਵਾਲਾ ਦੇ ਵਿੱਚ। ਪਿੰਡ ਜਿਉਣ ਸਿੰਘ ਵਾਲਾ ਜਦੋਂ ਆਪਾਂ ਬਠਿੰਡੇ ਤੋਂ ਤਲਵੰਡੀ ਸਾਬੋ ਨੂੰ ਜਾਂਦੇ ਹਾਂ ਤਾਂ ਕੋਟ ਸ਼ਮੀਰ ਟੱਪ ਕੇ ਸੜਕ ਦੇ ਉੱਪਰ ਹੀ ਪਿੰਡ ਆਉਂਦਾ ਹੈ। ਤੇ ਇਹ ਦੋਸਤੋ ਕਾਫੀ ਪੁਰਾਣਾ ਤੇ ਵੱਡਾ ਪਿੰਡ ਆ। ਇਸ ਪਿੰਡ ਦੇ ਵਿੱਚ ਤੁਹਾਨੂੰ ਅੱਜ ਇੱਕ ਹਵੇਲੀ ਦਿਖਾ ਰਹੇ ਹਾਂ। ਇਹ ਜਿਹੜੀ ਆਪਾਂ ਹਵੇਲੀ ਦੇਖ ਰਹੇ ਹਾਂ ਦੋਸਤੋ, ਇਹ ਤਕਰੀਬਨ 200 ਸਾਲ ਪਹਿਲਾਂ ਸਰਦਾਰ ਜਿਉਣ ਸਿੰਘ ਜੀ ਨੇ ਇੱਥੇ ਬਣਵਾਈ ਸੀ ਤੇ ਉਸ ਤੋਂ ਬਾਅਦ ਇਹ ਪਿੰਡ ਵਸਣਾ ਸਟਾਰਟ ਹੋਇਆ ਅਤੇ ਸਰਦਾਰ ਜਿਉਣ ਸਿੰਘ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਜਿਉਣ ਸਿੰਘ ਵਾਲਾ ਪਿਆ। ਹੌਲੀ ਹੌਲੀ ਕਰਕੇ ਦੋਸਤੋ, ਸ਼ਬਦਾਂ ਦੀ ਹੇਰਾਫੇਰੀ ਕਹਿ ਲਓ, ਇਸ ਪਿੰਡ ਦਾ ਨਾਮ ਜੀਵਨ ਸਿੰਘ ਵਾਲਾ ਵੀ ਲਿਆ ਜਾਂਦਾ ਹੈ। ਕਈ ਬੋਰਡਾਂ ਤੇ ਵੀ ਅਸੀਂ ਪੜ੍ਹਦੇ ਹਾਂ ਕਿ ਉੱਥੇ ਜੀਵਨ ਸਿੰਘ ਵਾਲਾ ਲਿਖਿਆ ਹੁੰਦਾ ਹੈ, ਪਰ ਜੋ ਅਸਲ ਇਸ ਪਿੰਡ ਦਾ ਨਾਮ ਉਹ ਜਿਉਣ ਸਿੰਘ ਵਾਲਾ ਹੈ। ਦੋਸਤੋ, ਇਸ ਦੇ ਵਿੱਚ ਜਿਹੜੀ ਤੁਸੀਂ ਇਹ ਹਵੇਲੀ ਦੇਖ ਰਹੇ ਹੋ, ਇਹ ਅੱਜ ਤੋਂ 200 ਸਾਲ ਪਹਿਲਾਂ ਸਰਦਾਰ ਜਿਉਣ ਸਿੰਘ ਨੇ ਬਣਵਾਈ ਸੀ। ਬੜੀ ਖੂਬਸੂਰਤ ਹਵੇਲੀ ਆ ਤੇ ਬਹੁਤ ਵਧੀਆ ਜਿਹੜੀ ਹਾਲਤ ਦੇ ਵਿੱਚ ਇਹ ਅੱਜ ਵੀ ਮੌਜੂਦ ਆ। ਹੁਣ ਇਸ ਹਵੇਲੀ ਦੇ ਮੌਜੂਦਾ ਮਾਲਕ ਸਰਦਾਰ ਜਗਜੀਤ ਸਿੰਘ ਜੀ ਧਾਲੀਵਾਲ ਹਨ, ਜੋ ਕਿ ਬਠਿੰਡਾ ਦੇ ਵਿੱਚ ਰਹਿੰਦੇ ਹਨ। ਅਤੇ ਇਹ ਦੋਸਤੋ ਜਿਹੜੀ ਹਵੇਲੀ ਆ, ਇਹ ਸਾਰੀ ਪੁਰਾਣੀ ਹਵੇਲੀ ਆ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਜੋ ਫਿਟਿੰਗ ਵਗੈਰਾ ਹੋਈ ਆ, ਉਹ ਵੀ ਸਾਰੀ ਪੁਰਾਣੀ ਆ। ਤੇ ਜਿਵੇਂ ਆਪਾਂ ਕਈ ਚੀਜ਼ਾਂ ਟੰਗਣ ਵਾਸਤੇ ਅੱਜ ਦੇ ਸਮੇਂ 'ਚ ਕਿੱਲ ਲਾਏ ਜਾਂਦੇ ਨੇ, ਉਹ ਚੀਜ਼ਾਂ ਲੱਗੀਆਂ ਹੋਈਆਂ ਨੇ। ਇਸ ਦੇ ਜਿੰਨੇ ਦਰਵਾਜ਼ੇ ਨੇ ਜਾਂ ਇਸ ਦੀਆਂ ਛੱਤਾਂ ਨੇ, ਉਹ ਤਕਰੀਬਨ ਸਾਰੀਆਂ ਪੁਰਾਣੀਆਂ ਨੇ। ਤੇ ਆਓ ਆਪਾਂ ਉੱਪਰ ਤੋਂ ਵੀ ਦਿਖਾਉਣੇ ਆ ਇਹ ਹਵੇਲੀ। ਬੜਾ ਸ਼ਾਨਦਾਰ ਆ ਜਿਹੜਾ ਇਸ ਹਵੇਲੀ ਦਾ ਵਿਊ ਆ। ਦੋਸਤੋ, ਇਹ ਇਸ ਦੀ ਜਿਹੜੀ ਬਾਹਰਲੀ ਸਾਈਡ, ਜਿਸ ਨੂੰ ਆਪਾਂ ਬਾਲਕੋਨੀ ਵੀ ਕਹਿੰਦੇ ਆ। ਦੋਸਤੋ, ਇਹ ਹਵੇਲੀ ਤੁਸੀਂ ਕੁਲਵਿੰਦਰ ਬਿੱਲੇ ਤੇ ਗੁੱਗੂ ਗਿੱਲ ਦੀ ਫਿਲਮ ਨਿਸ਼ਾਨਾ ਦੇ ਵਿੱਚ ਵੀ ਦੇਖੀ ਹੋਵੇਗੀ। ਇਸ ਥਾਂ ਤੋਂ ਵੀ ਜਿਹੜੀ ਉਹ ਜਿੱਥੇ ਗੋਲੀਆਂ ਵਗੈਰਾ ਚਲਾਉਂਦੇ ਨੇ, ਇਸ ਜਗ੍ਹਾ ਤੋਂ ਖੜ੍ਹ ਕੇ ਚਲਾਉਂਦੇ ਨੇ। ਮੈਂ ਫਿਲਮ ਦੇ ਨਾਲੋਂ ਨਾਲ ਸਕਰੀਨਸ਼ਾਟ ਵੀ ਸਾਂਝੇ ਕਰਾਂਗਾ, ਜਿੱਥੋਂ ਤੁਹਾਨੂੰ ਆਸਾਨੀ ਹੋ ਜਾਵੇਗੀ। ਉਸ ਫਿਲਮ ਦੇ ਵਿੱਚ ਇਸ ਦਾ ਜਿਹੜਾ ਥੋੜ੍ਹਾ ਜਿਹਾ ਰੰਗ ਰੋਗਨ ਆ, ਉਹ ਅਲੱਗ ਤਰ੍ਹਾਂ ਦਾ ਹੈ ਤੇ ਕਾਫੀ ਹਿੱਸਾ ਜਿਹੜਾ ਇਸ ਫਿਲਮ ਦਾ ਇੱਥੇ ਸ਼ੂਟ ਹੋਇਆ ਸੀ। ਦੋਸਤੋ, ਇਹ ਬੜੀ ਖੂਬਸੂਰਤ ਤੇ ਪੁਰਾਣੀ ਹਵੇਲੀ ਹੈ ਜਿਹੜੀ ਤੁਸੀਂ ਇਸ ਵੀਡੀਓ 'ਚ ਦੇਖ ਰਹੇ ਹੋ। ਦੋਸਤੋ, ਅੰਦਾਜ਼ਾ ਲਾਈਏ ਤੇ ਅੱਜ ਤੋਂ 200 ਸਾਲ ਪਹਿਲਾਂ ਆਮ ਕੱਚੇ ਘਰ ਹੋਣਗੇ ਤੇ ਲੋਕ ਉਸ ਸਮੇਂ ਇਸ ਹਵੇਲੀ ਨੂੰ ਖੜ੍ਹ ਖੜ੍ਹ ਕੇ ਦੇਖਦੇ ਹੋਣਗੇ। ਇਹ ਦੋਸਤੋ ਪਿੰਡ ਜਿਉਣ ਸਿੰਘ ਵਾਲਾ ਦੀ ਸੱਥ ਦੇ ਵਿੱਚ ਹਵੇਲੀ ਆ ਜਿਹੜੀ ਤੁਸੀਂ ਇਸ ਵੀਡੀਓ 'ਚ ਦੇਖ ਰਹੇ ਸੀ। ਦੋਸਤੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਫੋਲੋ ਜਰੂਰ ਕਰਿਓ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜਰੂਰ ਕਰਿਓ। ਧੰਨਵਾਦ।